ਲੀੜੇ ਇਹਨਾਂ ਨੂੰ ਕੱਲ ਦੇ ਲਿਆਂਦੇ ਆ ਤੇ ਆਖਣਾ ਪਤਾ ਨੀ ਕੀ ਅੰਦਰ ਵਾਧੂ ਘਾਟੂ ਕਰਦੀ ਰਹਿੰਦੀ ਆ, ਤੇ ਕੱਪੜੇ ਕੱਲ ਦੇ ਲਿਆਈ ਤੇ ਉਹ ਖਾਲੀ ਹੈ ਨੀ ਅਜੇ ਤੱਕ। ਫਿਰ ਕਵਲ।
ਹਾਂਜੀ ਮੰਮੀ ਜੀ।
ਮੁੱਕਾ ਨੀ ਕੰਮ ਅਜੇ ਤੇਰਾ ਚੌਂਕੇ ਦਾ?
ਆ ਮੁੱਕ ਚਲੇ, ਭਾਂਡੇ ਰਹਿ ਗਏ ਦੋ ਕੀ।
ਆ ਜਾ, ਮੈਂ ਕਿਹਾ ਕੱਪੜੇ ਵੇਖ ਲੋ।
ਹਾਂ, ਵੇਹਨੀ ਅੰਮੀ।
ਚੰਗਾ।
ਹਾਂਜੀ ਅੰਮੀ। ਹਾਂਜੀ ਮੰਮੀ, ਮੈਂ ਆ ਗਈ, ਦੱਸੋ।
ਮੈਂ ਕਿਹਾ ਜੇ ਉਹਦਾ ਵੀ ਕੰਮ ਮੁੱਕ ਗਿਆ ਵਾ ਨਾ ਚਤਰੋ ਦਾ, ਤੇ ਉਹਨੂੰ ਆਹ ਲੀੜੇ ਵੇਖ ਲਾ, ਫਿਰ ਕਹਿਣਾ ਵੀ ਵੱਡੀ ਨਾਲ ਲੈ ਕੇ ਤੇ ਪਤਾ ਨੀ ਕੀ ਇਹਨਾਂ ਕਾਲੇ ਮਾੜੇ ਕਰਤੇ, ਮੈਨੂੰ ਮਾੜੇ ਦਾ ਨੌਂਗਾ ਪਾਤਾ ਤੇ ਆਪਣੇ ਚੰਗੇ ਪਾ ਲਏ।
ਆ ਮੈਂ ਵੇਹਨੀ, ਸਬਜ਼ੀ ਬਣਾਉਣ ਡਈ ਹੁਣ, ਮੈਂ ਵੇਹਨੀ, ਆਵਾਜ਼ ਮਾਰਦੀ ਉਹਨੂੰ।
ਤਾਂ ਹੀ ਤੇ ਮੈਂ ਕਿਹਾ ਮਾਰ ਲਾ।
ਹਾਂਜੀ, ਮਾਰਦੀ।
ਫਿਰ ਸੀਨੇ ਵੀ ਦੇਣੇ ਆ, ਫਿਰ ਤੁਹਾਡੀਆਂ ਗਰਮੀਆਂ ਬੜੀ ਛੇਤੀ ਲੰਘਦੀਆਂ, ਤੇ ਗਰਮੀਆਂ ਲੰਘ ਗਈਆਂ ਤੇ ਹੁਣ ਅਸੀਂ ਸਵਾ ਲਈਏ।
ਇਹ ਆ ਵੇਖਾਂ ਜਾ ਕੇ ਸਬਜ਼ੀ ਬਣ ਗਈ ਆ ਕਿ ਕਿੱਦਾਂ। ਮੰਮੀ ਆਂਦੀ ਕੱਪੜੇ ਵੇਖ ਲਓ। ਕਿੰਨਾ ਕੁ ਕੰਮ ਰਹਿ ਗਿਆ ਹਰਦੀਪ?
ਹਾਂ ਬਸ ਦੀਦੀ, ਆ ਵੇਖੋ ਲੱਗ ਹੀ ਗਿਆ ਤੜਕਾ, ਲੱਗੀ ਹਾਂ ਬੰਦ ਹੀ ਕਰਨ ਕੁੱਕਰ। ਦੱਸੋ।
ਆ ਜਾ ਫਿਰ, ਕੱਪੜੇ ਵੇਖ ਲਈਏ, ਮੰਮੀ ਆਖਣ ਡਈ।
ਅੱਛਾ।
ਹਾਂ।
ਠੀਕ ਹੈ, ਕੋਈ ਨੀ, ਆਉਣੀ ਆ, ਬਸ ਲੱਗੀ ਆ ਵੇ ਬੰਦ ਕਰਕੇ ਚਲੋ ਤੁਸੀਂ, ਕੋਈ ਨੀ, ਮੈਂ ਆਉਂਦੀ।
ਆ ਜਾ। ਆ ਜਾ ਫਿਰ।
ਆ ਜਦੋਂ ਆ ਝੋਨਿਆਂ ਦੇ ਦਿਨ ਹੁੰਦੇ ਆ, ਇਹਨਾਂ ਨੂੰ ਤੇ ਸੁੱਖ ਆ, ਇਹ ਤੇ ਚੁੱਪ ਕਰਕੇ ਬਾਹਰ ਬੰਦੇ ਲਾ ਲੈਂਦੇ ਆ ਕੰਮ ਤੇ, ਦਿਹਾੜੀ ਤੇ ਲੈ ਆਉਂਦੇ ਆ। ਤੇ ਸਾਨੂੰ ਤੇ ਮਾਤਾ ਨਾ ਗੈਸ ਤੇ ਕੰਮ ਕਰਨ ਦਿੰਦੀ ਆ ਤੇ ਨਾ ਹੀ ਕਿਤੇ ਇਹ ਆਂਦੀ ਆ ਵੀ ਚੱਲ ਕੋਈ ਕੰਮ ਵਾਲੀ ਰੱਖ ਲੋ, ਤੇ ਚੁੱਲ੍ਹੇ ਤੇ ਸੜਦੀਆਂ ਹੀ ਆ। ਤੇ ਉਦਾਂ ਆਖਣਾ ਵਾ ਵੀ ਹਾਂ ਲੈ ਕਰਦੀਆਂ ਕੀ ਸਾਰਾ ਦਿਨ। ਤੇ ਬੰਦਾ ਪੁੱਛੇ ਵੀ ਆ ਇੰਨਾ ਕੰਮ ਆ, ਇਹ ਕੌਣ ਕਰਦਾ ਵਾ, ਅਸੀਂ ਨੀ ਕਰਦੀਆਂ। ਤੇ ਜੇ ਆਖਿਆ ਕੋਈ ਕੰਮ ਵਾਲੀ ਰੱਖ ਲੋ ਤੇ ਤਾਂ ਵੀ ਆਂਦੇ, ਨਾ ਨਾ, ਕੰਮ ਵਾਲੀ ਨੀ ਰੱਖਣੀ, ਕੰਮ ਤੇ ਸਾਰਾ ਸਾਡਾ, ਕੁਝ ਵੀ ਨੀ, ਅਸੀਂ ਆਪ ਹੀ ਕਰ ਲੈਣਾ। ਤੇ ਬੰਦਾ ਫਿਰ ਗੈਸ ਤੇ ਕਰ ਲੈਂਦੇ, ਇੰਨੀ ਉੱਤੋਂ ਗਰਮੀ ਓ ਤੇ ਉੱਤੋਂ ਮੈਨੂੰ ਡਾਹਿਆ ਈ ਓ ਚੁੱਲ੍ਹੇ ਤੇ।
ਕੀ ਕਰੀ ਜਾਂਦੀ ਓ?
ਸਬਜ਼ੀ ਬਣਾਉਣ ਡਈ।
ਮੈਂ ਕਿਹਾ ਆ ਜਾਂਦੀ, ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ। ਉਹਨੇ ਆਖਣਾ ਪਤਾ ਨੀ ਨੂੰਹ ਸੱਸ ਨੇ ਕੀ ਗਿੱਟ ਮਿੱਟ ਕਰ ਲਈ ਆ, ਇਹਦੇ ਤੇ ਅੱਗੇ ਨੱਕ ਤੇ ਕੁਛ ਚੜ੍ਹਦਾ। ਮੈਂ ਤੇ ਆਪਣਾ ਚੰਗੇ ਕਰਕੇ ਲਿਆਂਦੇ ਆ, ਪਰ ਉਹਨੇ ਆਖਣਾ ਫੇਰ ਇਹਨਾਂ ਨੇ ਬਦਲਾ ਲਿਆ ਹੋਣਾ ਮੇਰਾ ਵੱਡੀ ਨਾਲ ਰਲ ਕੇ।
ਕਢਾਈ ਵਾਲੇ ਲਿਆਂਦੇ ਕਿ
ਉਹ ਆਊਗੀ ਤੇ ਫੇਰ ਛੇੜ ਪਾਊਗੀ। ਉਹ ਮਾਸਾ ਵੀ ਲਿਫਾਫੇ ਚੋਂ ਨਿਕਲ ਗਿਆ ਨਾ, ਉਹਨਾਂ ਨੇ ਇਹਦੇ ਨੌਂਗੇ ਦਾ ਇਹ ਹੀ ਲਊ, ਮੈਂ ਨੀ ਹੁਣ ਲੈਣਾ, ਮੇਰੇ ਨੀ ਪਸੰਦ ਮੰਮੀ ਇਹ।
ਮਾੜੇ ਮੋਟੇ ਦਿਖਾ ਦੇ ਤੂੰ।
ਨਹੀਂ, ਉਹ ਆਊਗੀ ਤੇ ਫੇਰ ਵਿਖਾਉਣੀ ਆ। ਆਹ, ਇੰਨਾ ਚਿਰ ਲਾ ਆਈ, ਕੀ ਕਰਨ ਡਈ ਉਦੋਂ ਦੀ?
ਕੁਝ ਨੀ ਮੰਮੀ, ਮੈਂ ਉੱਥੇ ਤੜਕਾ ਲਾ ਕੇ ਸਬਜ਼ੀ ਨੂੰ ਤੇ ਡਈ ਹਾਂ, ਰਸੋਈ 'ਚ ਹੀ ਕੰਮ ਕਰਨ ਡਈ ਹਾਂ, ਦੁੱਧ ਮੰਗਣ ਡਈ ਸੀ, ਰੀਤ ਮੈਨੂੰ ਦੁੱਧ ਦੇਣ ਡੈ ਪਈ।
ਅੱਛਾ, ਮੈਂ ਕਿਹਾ ਆਵਾਜ਼ ਮਾਰ ਲਾਂ, ਮੈਂ ਕਿਹਾ ਫੇਰ ਆਖੂਗੀ ਵੀ ਅੰਦਰੇ ਗਿੱਟ ਮਿੱਟ ਹੋ ਗਈ ਆ। ਸੂਟ ਲਿਆਂਦੇ, ਮੈਂ ਕਿਹਾ ਲੈ ਲਓ ਆਪੋ ਆਪਣੇ ਤੇ ਸੀਣੇ ਦੇ ਆਇਓ।
ਠੀਕ ਹੈ।
ਆਹ ਤੇਰਾ ਈ, ਆਹ ਤੇਰਾ ਈ।
ਮੰਮੀ, ਆਹ ਕਿੱਦਾਂ ਦਾ ਸੂਟ ਲਿਆ ਯਾਰ? ਰੰਗ ਵੇਖੋ ਤੁਸੀਂ, ਆਹ ਗਰਮੀਆਂ 'ਚ ਇਹੋ ਜਿਹਾ ਰੰਗ ਕੋਈ ਚੰਗਾ ਲੱਗਦਾ ਪਾਇਆ?
ਕਿਉਂ, ਰੰਗ ਨੂੰ ਕੀ? ਤੇਰਾ ਕਿਹੜਾ ਰੰਗ ਕਾਲਾ ਵਾ?
ਨਹੀਂ, ਰੰਗ ਕਾਲਾ ਨਹੀਂ, ਪਰ ਗਰਮੀਆਂ 'ਚ ਪੀਲੇ ਰੰਗ ਦੀਆਂ ਚੁੰਨੀਆਂ ਕੌਣ ਲੈਂਦਾ ਵਾ?
ਕਿਉਂ ਨਹੀਂ ਲਈਦੀਆਂ?
ਤੁਸੀਂ ਕੋਈ ਹੋਰ ਕਾਟਨ ਦੀ ਚੁੰਨੀ ਵਾਲਾ ਲੈ ਆਉਂਦੇ ਨਾ ਚੰਗਾ ਤੇ।
ਚੁੰਨੀਆਂ ਨਾਲ ਸੂਤੀ ਵੀ ਚੱਲ ਜਾਂਦੀਆਂ।
ਪਰ ਮੈਨੂੰ ਨਹੀਂ ਆਹ ਸੂਟ ਪਸੰਦ।
ਤੇਰੇ ਨਹੀਂ ਪਸੰਦ ਆਉਣੇ, ਤੇਰੇ ਫੋਨਾਂ ਵਾਲੇ ਆਉਂਦੇ ਜਿਹੜੇ, ਉਹ ਕੋਈ ਗੁਰਮੀਤ ਪਾਈ ਜਾਂਦੀ ਆ ਵੀ ਆਹ ਲਓ, ਆਹ ਲਓ, ਤੁਹਾਨੂੰ ਉਹ ਪਸੰਦ ਆਉਂਦੇ। ਇਹ ਮੈਂ ਤੇ
ਮੰਮੀ, ਹੁਣ ਉਹਨਾਂ ਦਾ ਟ੍ਰੈਂਡ ਆ, ਉਹਨਾਂ ਚੀਜ਼ਾਂ ਦਾ ਹੁਣ ਰਿਵਾਜ ਆ।
ਤੁਹਾਡੇ ਨਹੀਂ ਪਸੰਦ ਆਉਂਦੇ ਹੁੰਦੇ, ਮੈਨੂੰ ਤਾਂ ਅੱਗੇ ਪਤਾ ਤੁਹਾਡਾ।
ਨਹੀਂ ਤੇ ਰਿਵਾਜ ਦੇ ਹਿਸਾਬ ਨਾਲ ਹੀ ਚੱਲਣਾ ਹੁਣ ਅਸੀਂ, ਉਹ ਪੁਰਾਣਾ ਰਿਵਾਜ ਹੀ ਚਾੜ੍ਹੀ ਜਾਈਏ ਸਾਰੀ ਉਮਰ।
ਮੈਂ ਚੰਗੇ ਕਰਕੇ ਲਿਆਂਦੇ ਆ, ਸੋਹਣੇ ਸਵਾਇਓ, ਨਹੀਂ ਸੋਹਣੇ ਤੁਹਾਡੀ ਮਰਜ਼ੀ। ਠੀਕ ਆ ਨਾ?
ਕਦੋਂ ਦੇ ਸੂਟ ਮੰਗੇ ਤੇ ਆਹ ਸੂਟ ਵੇਖ ਲਿਆਂਦੇ।
ਆ ਲੈ ਲਾ, ਮੇਰਾ ਸਿਆਲ ਵਾਲਾ ਚੱਕ ਲਿਆ।
ਤੇ ਤੁਹਾਡਾ ਇਰਾਦਾ ਮੈਂ ਏਦਾਂ ਕਰੂੰਗੀ, ਤੁਸੀਂ ਏਦਾਂ ਕਰੋਗੇ ਤੇ ਮੈਂ ਤੁਹਾਨੂੰ ਦੁਕਾਨ ਤੇ ਘੱਲ ਦੂੰਗੀ, ਤੁਸੀਂ ਲੈ ਆਓ ਜਾ ਕੇ।
ਉਹ ਲਿਫਾਫੇ 'ਚ ਕੀ ਆ ਮੰਮੀ?
ਉਹ 'ਚ ਵੀ ਸੂਟ, ਉਹ 'ਚ ਕੀ ਆ?
ਉਹ ਵਿਖਾਓ।
ਉਹਨਾਂ ਦਾ ਕੀ ਵੇਖਣਾ?
ਨਹੀਂ ਆ, ਵੇਖਣੇ ਆ, ਕਿਉਂ ਨਹੀਂ?
ਨਹੀਂ ਨਹੀਂ, ਉਹ ਮੇਰਾ ਤੇ ਕੁੜੀ ਦੇ ਤੇ ਪ੍ਰਾਹੁਣੇ ਦੇ, ਤੇ ਤੁਹਾਨੂੰ ਕੀ ਵਿਖਾਣਾ ਉਹਨਾਂ ਦਾ?
ਚੱਲ ਵਿਖਾ ਦੋ ਹਾਂ, ਕਿੱਦਾਂ
ਉਹ ਵੀ ਉਸੇ ਦੁਕਾਨ ਤੋਂ ਆਏ।
ਵਿਖਾ ਤੇ ਸਕਦੇ ਜੇ ਆ, ਵਿਖਾਓ ਤੇ ਸਹੀ।
ਵੇਖਿਆ ਈ ਇਹ ਕਿੱਡੀਆਂ ਵਹਿਮਾਂ ਦੀਆਂ ਪਾਲੀਆਂ ਭਰੀਆਂ। ਤਾਂ ਹੀ ਮੈਂ ਆਖਿਆ, ਆਹੋ, ਆਹ ਉਹਦਾ ਵਾ ਪੰਮੀ ਦਾ, ਮੈਂ ਕਿਹਾ ਰੱਖੜੀ ਤੇ ਆਉਣਾ ਉਹਨੇ। ਤੇ ਆਹ ਉਹਦੇ ਪ੍ਰਾਹੁਣੇ ਦੇ ਆ, ਤੇ ਆਹ ਮੇਰੇ ਆ ਦੋ।
ਨਹੀਂ ਤੇ ਮੰਮੀ, ਆਹ ਵੇਖੋ, ਆਹ ਵੇ ਆਪਣੇ ਵਾਸਤੇ ਸੂਟਾਂ ਦੇ ਰੰਗ।
ਆਹ ਮੇਰੇ ਤੁਹਾਨੂੰ ਏਦਾਂ ਚੰਗੇ ਲੱਗਦੇ ਆ, ਤੁਹਾਡੀਆਂ ਅਲਮਾਰੀਆਂ ਤੇ ਕਿਤੇ ਸਾਹ ਨਿਕਲਦਾ, ਉਹ ਤੁਹਾਨੂੰ
ਸਾਡੇ ਲਈ ਵੀ ਏਦਾਂ ਦੇ ਲੈ ਆਉਂਦੇ।
ਹੈਂ?
ਏਦਾਂ ਦੇ ਲੈ ਆਉਂਦੇ ਸਾਡੇ ਲਈ ਵੀ।
ਇਹਦੇ 'ਚ ਤੇ ਇਹਦੇ 'ਚ ਕੀ ਫਰਕ ਆ?
ਆ ਵੀ ਹਰਿਆ।
ਮੰਮੀ, ਆਹ ਪੀਲੇ ਰੰਗ ਦੀ ਚੁੰਨੀ ਗਰਮੀਆਂ 'ਚ ਨਹੀਂ ਸੂਤਰ ਆਉਂਦੀ।
ਪੁੱਤ, ਚੁੰਨੀ ਲਈ ਜਾਂਦੀ ਐ ਨਾ, ਤੂੰ ਝਗੜੇ ਨਾ ਝਗੜਿਆ ਕਰ, ਤੂੰ ਵੱਡੀ ਨੂੰ ਵੀ ਨਾਲ ਲਾਉਣੀ ਲੀਲਾ ਤੇ।
ਉਹਨਾਂ ਨੇ ਸਵਾਉਣਾ ਫੇਰ ਸਵਾ ਲੈਣ, ਮੈਂ ਨਹੀਂ
ਉਹ ਸਵਾ ਲੂਗੀ ਉਹਦੀ, ਉਹਨੂੰ ਆਖੀਂ ਨਾ ਸਵਾ ਕੇ ਵਿਖਾ ਲੈ ਮੈਨੂੰ।
ਨਹੀਂ, ਸਵਾ ਲੈਣ, ਮੈਂ ਸਵਾ ਲਓ ਦੀਦੀ, ਤੁਸੀਂ ਸਵਾ ਲਓ, ਦੋਵੇਂ ਤੁਸੀਂ ਸਵਾ ਲਓ ਦੀਦੀ।
ਲੈ ਲੈਣ ਮੇਰੇ ਕੋਲ ਸਿਆਲ ਵਾਲੇ।
ਮੈਂ ਕੀ ਸਵਾਉਣਾ? ਮੈਂ ਹਰਿਆ ਸੂਟ ਪਾਉਣਾ ਵਾ। ਮੈਂ ਮੇਰਾ ਗਰਮ ਚੁੱਕ ਲਿਆ ਏ ਮੰਮੀ ਦਾ, ਫਿਰ ਮੈਂ ਜੇ ਪਾਉਂਦੀ ਨਹੀਂ ਤੇ ਮੰਮੀ ਮੈਨੂੰ ਜ਼ਿਆਦਾ ਹੀ ਦਬਾਈ ਜਾਂਦੀ।
ਲਿਆਓ ਫੜਾਓ।
ਸਵਾ ਲਓ।
ਫੜਾਓ, ਫੜਾਓ।
ਸਵਾ ਲਓ।
ਕਿੱਦਾਂ ਦੇ ਸੂਟ ਮੰਗਣ ਡਏ ਆ?
ਨਹੀਂ, ਤੁਹਾਨੂੰ ਆਪਣੇ ਵਾਰੀ ਤੁਹਾਨੂੰ ਪਤਾ ਲੱਗ ਗਿਆ ਵੀ ਲਾਈਟ ਕਲਰ ਲੈਣੇ ਆ।
ਦੁਕਾਨ ਤੋਂ ਆਏ ਆ, ਵਾਧੂ ਮੇਰੇ ਨਾਲ ਜ਼ਬਾਨ ਨਹੀਂ ਲੜਾਉਣੀ, ਚੰਗਾ?
ਚੱਲ ਮੰਮੀ, ਇੱਕੋ ਤੋਂ ਆਏ ਆ।
ਆਹੋ।
ਯਾਰ ਫੇਰ ਸਾਡੇ ਲਈ ਵੀ ਚੱਜ
ਤੁਹਾਨੂੰ ਮੈਂ ਸੂਟ ਲੈਣ ਨਾ ਕੱਖ ਲੈਣ ਘੱਲਣਾ, ਮੇਰੀ ਲੋ ਜੋ ਮਰਜ਼ੀ ਕਰੋ, ਇਹੋ ਹੀ ਸੋਹਣੇ ਸੂਟ ਇਹੋ ਪਾਉਣੇ, ਭਲਕੇ ਕੋਈ ਵਿਆਹ ਵਾ ਨਾ ਗੁਆਂਢ।
ਸੂਟ ਲਿਆ ਦਿੰਦੀ ਹਾਂ।
ਇਹੋ ਹੀ ਪਾਉਣੇ ਆ।
ਘਰ ਪਾਉਣ ਵਾਲੇ ਲਿਆ ਦਿੰਦੀ ਹਾਂ ਪ੍ਰਿੰਟ।
ਘਰ ਵਾਲੇ ਹੀ ਐ, ਘਰ ਵਾਲੇ ਵੀ ਆ ਤੇ ਵਾਂਢੇ ਵਾਲੇ ਵੀ ਆ।
ਕਢਾਈ ਵਾਲੇ ਸੂਟ।
1400 ਦੇ ਸੂਟ ਆਏ ਤੁਹਾਡੇ ਦੋਵਾਂ ਦੇ।
ਮੰਮੀ, ਤੁਸੀਂ ਸਾਨੂੰ 200 200 ਵਾਲੇ ਲਿਆਂਦੇ, ਸਾਨੂੰ 1400 ਵਾਲੇ ਨਹੀਂ ਚਾਹੀਦੇ, ਸਾਨੂੰ ਰੰਗ ਢੰਗ ਤੇ ਹੋਵੇ।
ਜਿੱਦਣ ਤਾਂ ਮੰਮੀ ਨੇ 200 ਵਾਲੇ ਲਿਆਣ ਕੇ ਦਿੱਤੇ, ਉਦਣ ਤਾਂ ਤੁਹਾਡੇ ਨੱਕ ਤੇ ਨਹੀਂ ਕਿਤੇ ਚੜ੍ਹਨੇ।
ਮੰਮੀ, ਸਾਡੇ ਚੜ੍ਹ ਜਾਣੇ ਆ।
ਤੁਹਾਡੇ ਨੱਕ ਓਦਾਂ ਹੀ ਤਾਂਹ ਲੱਗੇ ਆ।
ਨਹੀਂ, ਖਲੋ ਜਾ ਇੱਕ ਮਿੰਟ ਮੰਮੀ।
ਤੁਸੀਂ ਫੋਨਾਂ ਵਾਲੇ
ਮੰਮੀ, ਸਾਰਾ ਦਿਨ ਗਰਮੀ 'ਚ ਖਪਦੇ ਆ, ਬਾਹਰ ਬੰਦੇ ਵੇਖ ਲਓ ਕਿੰਨੇ ਲੱਗੇ ਕੰਮ ਵਾਸਤੇ।
ਤੇ ਕਰਨਾ ਨਹੀਂ?
ਜੇ ਕਰਨਾ ਤੇ ਪਾਉਣਾ ਨਹੀਂ?
ਨਹੀਂ ਲੱਗੀ ਤੂੰ ਜ਼ਬਾਨ ਲੜਾਉਣ ਮੇਰੇ ਨਾਲ। ਤੈਨੂੰ ਕੰਮ ਕਰਨ ਨੂੰ ਲਿਆਂਦਾ, ਤੈਨੂੰ ਵੇਖਣ ਨੂੰ ਲਿਆਂਦਾ?
ਆਹੋ, ਕੰਮ ਵਾਲੀਆਂ ਬਣਾ ਛੱਡੋ।
ਆ ਕਢਾਈ ਵਾਲਾ ਸੂਟ ਪਾ ਕੇ ਅਸੀਂ ਰਸੋਈ 'ਚ ਕੰਮ ਕਰਾਂਗੇ? ਦੱਸੋ ਪਹਿਲਾਂ।
ਲੱਗੀ ਆ।
ਮੇਰਾ ਪੁੱਤੂ।
ਉੱਠ ਖਲੋ।
ਨਹੀਂ, ਮੈਂ ਚੱਲ। ਮੰਮੀ ਆਹ ਸੂਟ ਪਾਉਣਾ।
ਲੱਗੀ ਤੂੰ ਰੋਹਬ ਝਾੜਨ ਮੇਰੇ ਤੇ।
ਕਿੱਡੀਆਂ ਇਹ ਰੈ ਕਰਦੀਆਂ, ਚੰਗੇ ਨਹੀਂ ਗੇ, ਐ ਵਾ ਜੋ ਵਾ। ਕੁੜੀ ਵਾਲੇ ਕਿੱਡੀ ਛੇਤੀ ਇਹਨਾਂ ਨੂੰ ਪਸੰਦ ਆਏ ਤੇ ਮੇਰੇ ਵਾਲੇ ਇੰਨਾ ਨੀ ਪਤਾ ਵੀ ਮਾਂ ਨੇ 100 ਥਾਂ ਤੇ ਜਾਣਾ ਆਉਣਾ ਵਾ, ਤੇ ਗੱਲਾਂ ਕਿੱਡੀਆਂ ਆਉਂਦੀਆਂ ਇਹਨਾਂ ਨੂੰ। ਪੀਲੀ ਚੁੰਨੀ ਲੈਣੀ ਆ, ਕਿਸੇ ਦੇ ਪੀਲੀ ਲਈ ਹੋਵੇ ਉਦੋਂ ਬੜੀ ਪਸੰਦ ਆਉਂਦੀ ਤੁਹਾਡੇ। ਮੰਮੀ ਵੇਖ ਕਿੰਨੀ ਸੋਹਣੀ ਲੱਗਦੀ, ਇਹਨਾਂ ਦੀ ਵਹੁਟੀ ਨੇ ਪੀਲੀ ਚੁੰਨੀ ਲਈ ਉੱਤੇ। ਜੇ ਮੈਂ ਪੀਲੀ ਵਾਲਾ ਲਿਆਤਾ ਤੇ ਹੁਣ ਕਿਤੇ ਨੱਕ ਤੇ ਆਹ ਨਿੱਕੀ ਜਿਹੜੀ ਆ ਨਾ, ਨਿੱਕੀ ਵੱਡੀ ਨੂੰ ਵੀ ਖਰਾਬ ਕਰਦੀ ਆ। ਇਹਨਾਂ ਨੂੰ ਏਦਾਂ ਕਰਨਗੇ ਤੇ ਇਹਨਾਂ ਦਾ ਅੱਧਾ ਖਰਾ ਸਾਨੂੰ ਮੰਮੀ ਨੇ ਤੇ ਦੁਕਾਨ ਤੇ ਘੱਲ ਦੇਣਾ। ਘੱਲਦੀ ਤੁਹਾਨੂੰ ਮੈਂ ਦੁਕਾਨ ਤੇ, ਤੁਸੀਂ ਜੇਰਾ ਤੇ ਕਰੋ।
ਪਾਪਾ ਕਿਉਂ ਨਹੀਂ ਆਏ?
ਇਹੋ ਸਵਾਓਗੇ ਮਾਂ ਦੀ ਧੀਓ, ਹੁਣ ਨਾ ਸਵਾਓਗੇ ਤੇ ਗਰਮੀਆਂ ਚ ਸਵਾ ਲੋਗੀ, ਗਾੜੀ ਸਵਾ ਲੋਗੀਆਂ। ਤੁਹਾਨੂੰ ਮੈਂ ਪੈਸੇ ਤਾਂ ਨੀ ਦੇਣ ਲੱਗੀ ਵੀ ਤੁਸੀਂ ਜਾ ਕੇ ਖਸਮਾਂ ਦੇ ਨਾਲ ਲੈ ਆਓ, ਅਜੇ ਤੇ ਜ਼ਰੂਰਤ ਖਸਮਾਂ ਦੀ ਨਹੀਂ ਮੇਰੇ ਕੋਲ। ਪੈਸੇ ਮੰਗਣ ਤੇ ਤੁਸੀਂ ਕਿਤੇ ਮੇਰੇ ਪਾਣੀ ਹਾਰ ਜੋ। ਚਲਾਕਾਂ ਵੱਡੀਆਂ ਕਿੱਡੀਆਂ ਬਣਦੀਆਂ। ਅਜੇ ਮੈਂ ਕਿਹਾ ਚੱਲ ਨਿਆਣੇ ਦੇ ਲਿਆ ਦੂੰ ਨਾਲ।
ਕੋਈ ਬਸ ਦੀਦੀ। ਦੀਦੀ।
ਹਾਂਜੀ।
ਆਏ ਤੁਹਾਨੂੰ ਸੂਟ ਪਸੰਦ?
ਮੈਨੂੰ ਕਿੱਥੇ ਪਸੰਦ ਆਉਣਾ, ਮੇਰਾ ਤਾਂ ਸਿਆਲ ਵਾਲਾ ਵਾ।
ਮੈਨੂੰ ਤਾਂ
ਮੈਂ ਗਰਮੀ 'ਚ ਦੱਸ ਸਿਆਲ ਵਾਲਾ ਪਾਉਣਾ।
ਆ ਤੁਹਾਡੇ ਸਾਹਮਣੇ ਹੁਣ ਵੇਖ ਲਓ, ਮਾਤਾ ਦੀ ਕੋਈ ਗੱਲ ਆ, ਸੂਟ ਵੇਖ ਖਰੀਦ ਕੇ ਲਿਆਈ, ਇੱਕ ਇੱਕ ਸੂਟ ਬਣਾ ਕੇ ਦੇਣਾ, ਬੰਦਾ ਚੱਜ ਸਵਾਦ ਦਾ ਬਣਾ ਦੇਵੇ। ਇੱਕ ਤੇ ਸਾਡੇ ਬੰਦੇ ਨਹੀਂ ਚੰਗੇ, ਨਾਲ ਲੈ ਕੇ ਤੁਰਨ ਤੇ ਅਸੀਂ ਆਪਣੀ ਪਸੰਦ ਦੇ ਸੂਟ ਤੇ ਬਣਾ ਕੇ ਲਿਆਈਏ।
ਕਿੰਨਾ ਮੈਂ ਆਖਿਆ ਤੇਰੇ ਭਾਜੀ ਨੂੰ।
ਮਾਤਾ ਨੂੰ ਪਤਾ ਹੀ ਚੰਗਾ ਭਲਾ ਵੀ ਜੇ ਆਪ ਗਈਆਂ ਤੇ ਇੱਕ ਤੇ ਅਸੀਂ ਆਪਣੀ ਪਸੰਦ ਦੇ ਸੂਟ ਬਣਾਉਣੇ, ਦੂਜੇ ਮੇਰਾ ਇਰਾਦਾ ਸੀ ਨਿਆਣਿਆਂ ਦੀ ਇੱਕ ਇੱਕ ਵਰਤੀ ਲਿਆਵਾਂਗੇ। ਨਿਆਣਿਆਂ ਵਾਸਤੇ ਕੁਛ ਨਹੀਂ ਲੈ ਕੇ ਆਈ, ਇੱਕ ਇੱਕ ਸੂਟ ਝੁੰਗੇ ਚ ਲਿਆ, ਉਹ ਵੀ ਨਹੀਂ ਚੱਜ ਸਵਾਦ ਦਾ। ਕੁੜੀ ਦੇ ਕਿੱਦਾਂ ਚੱਜ ਦੇ ਬਣ ਗਏ।
ਕੁੜੀ ਦਾ ਵੇਖ ਕਢਾਈ ਵਾਲਾ ਕਿੱਡਾ ਵਧੀਆ।
ਹਾਂ, ਆਪਣੇ ਕਿਵੇਂ ਚੰਗੇ ਬਣ ਗਏ। ਸਾਰਾ ਕੁਝ ਪਤਾ ਵਾ, ਬਸ ਉਹੀ ਇਹ ਆ ਵੀ ਕਰਨ ਦੇਣਾ ਨਾ ਪਵੇ, ਦੇਣਾ ਨਾ ਪਵੇ, ਕੰਮ ਸਾਰਾ ਦਿਨ ਅਸੀਂ ਕਰੀਏ। ਤੇ ਜਦੋਂ ਲੀੜਾ ਲੱਤਾ ਮੰਗੀਏ ਤੇ ਉਦੋਂ ਆ ਇਹ ਆਪ ਚੱਜ ਦੇ ਹੋਣੇ ਆ ਤੇ ਮਾਤਾ ਨੂੰ ਕਵੇ ਕੌਣ, ਮਾਤਾ ਨੂੰ ਪੁੱਛੇ ਕੌਣ?
ਹੁਣ ਅਸੀਂ ਕੀ ਕਰੀਏ? ਉਹ ਸਾਡੀ ਮੰਨਦੇ ਨਹੀਂ ਮਾਸਾ ਵੀ ਤੇ।
ਮੈਂ ਤਾਂ ਨਹੀਂ ਸਵਾਉਣਾ ਦੀਦੀ।
ਆਪਣੇ ਕਲਰ ਵੇਖ ਕਿੱਡੇ ਵਧੀਆ ਲਿਆਈ।
ਹਾਂ, ਮੈਂ ਸਵਾਉਣਾ ਨਹੀਂ ਤੇ ਮੈਂ ਤੇ ਪਿੰਡ ਗਈ ਤੇ ਮੈਂ ਪਿੰਡੋਂ ਬਣਾ ਲਿਆਉਣੇ ਮੈਂ।
ਸ਼ੁਰੂ ਤੋਂ ਏਦਾਂ ਹੀ ਕਰਦੀ ਰਹੀ ਨਾ, ਮੈਂ ਕੂੰਦੀ ਨਹੀਂ ਨਾ ਰਹੀ, ਤਾਂ ਮੈਨੂੰ ਦਬਾਅ ਜ਼ਿਆਦਾ ਰੱਖਿਆ
ਹਾਂ, ਤੁਸੀਂ ਸ਼ੁਰੂ ਤੋਂ ਥੱਲੇ ਲੱਗੇ ਰਹੇ ਜੇ ਆ, ਤਾਂ ਕਰਕੇ ਉਦੋਂ ਬੋਲੇ ਹੁੰਦੇ ਆ, ਤੁਹਾਨੂੰ ਪਤਾ ਹੁੰਦਾ ਵੀ ਨੌਵਾਂ ਏਦਾਂ ਰੱਖੀ ਦੀਆਂ।
ਮੈਂ ਆਖਣਾ ਚੱਲ ਵੱਡੇ ਆ, ਕੀ ਗਾੜੀ ਬੋਲਣਾ, ਕੀ ਬੋਲਣਾ।
ਹਾਂ, ਕੀ ਬੋਲਣਾ, ਤੇ ਜਿੰਨਾ ਦੱਬੋ, ਜਿੰਨਾ ਅਗਲਾ ਦਬਾਉਂਦਾ ਓਨਾ ਦੱਬੇ ਜਾਓ, ਤੇ ਫਿਰ ਉਹਨਾਂ ਨੇ ਹੋਰ ਉਹਨੂੰ ਇਹ ਆ ਵੀ ਇਹ ਕਿਹੜਾ ਕੁੰਦੀਆਂ। ਮੈਂ ਨਹੀਂ ਸਵਾਉਣਾ, ਤੁਸੀਂ ਸਵਾਉਣਾ ਤੇ ਸਵਾ ਲਿਓ, ਮੈਂ
ਘਰ ਵਾਲਾ ਹੀ ਲਿਆ ਦਿੰਦੀ, ਪ੍ਰਿੰਟ ਦੀ ਲਿਆ ਦਿੰਦੀ, ਘਰ ਪਾ ਲੈਂਦੀ।
ਆਂਦੀ ਫੋਨ ਤੋਂ ਵੇਂਹਦੀ ਆ, ਫੋਨ ਤੋਂ ਵੇਂਹਦੀ ਆ। ਦੀਦੀ, ਫੋਨ ਤੇ ਤੇ ਸਭ ਤੋਂ ਸਸਤੇ ਸੂਟ ਤੇ ਫੋਨ ਤੇ ਮਿਲਦੇ। ਜਦੋਂ ਦੁਕਾਨਾਂ ਤੇ ਜਾਈਏ ਤੇ ਘਰੋਂ ਫੋਨ ਤੋਂ ਵੇਖ ਕੇ ਲੈ ਕੇ ਜਾਈਏ ਆ, ਮਿੰਟ ਚ ਦੀ ਦੁਕਾਨ ਵਾਲਾ ਸੂਟ ਕੱਢ ਕੇ ਕੱਢ ਜਾਂਦਾ। ਆ 450-400 ਦੇ ਸੂਟ ਹੀ ਜਿਹੜੇ ਤੁਹਾਨੂੰ ਮੈਂ ਵਿਖਾਏ ਸੀ, ਤੇ ਕੀ ਇਹ 450 ਦੇ ਸੂਟ ਸੀ ਤੇ ਏਡੇ ਏਡੇ ਸੋਹਣੇ ਸੀ। ਨਾ ਚੁੰਨੀਆਂ ਨਾਲ ਆਉਂਦੀਆਂ, ਚੁੰਨੀ ਤੇ ਬੰਦਾ ਏਦਾਂ ਘਰੇ ਕਾਟਨ ਦੀ ਲੈ ਕੇ ਤੁਰਿਆ ਫਿਰਦਾ ਰਹਿੰਦਾ।
ਨਹੀਂ, ਫੋਨ ਤੇ ਤਾਂ ਮੰਗਾਈਏ ਜੇ ਸਾਡੇ ਕੋਲ ਪੈਸੇ ਹੋਣ ਤੇ।
ਆਹ।
ਪੈਸੇ ਸਾਡੇ ਕੋਲ ਹੈ ਨਹੀਂ। ਫੋਨਾਂ ਦੇ ਵੇਖਣ ਦਾ ਸਾਡਾ ਕੀ।
ਰੀਤ ਦੇ ਪਾਪਾ ਸਾਰਾ ਦਿਨ ਫੋਨ ਹੀ ਵੇਂਹਦੇ ਰਹਿੰਦੇ, ਰਾਤ ਨੂੰ ਤੇ ਫੋਨ ਛੱਡ ਦਿਆ ਕਰੋ।
ਫੋਨ ਹੀ ਵੇਖੀ ਜਾਂਦੇ। ਤਾਂ ਉੱਠੋ, ਤੁਹਾਨੂੰ ਗੱਲ ਦੱਸਾਂ ਇੱਕ, ਤਾਂ ਉੱਠੋ।
ਹਾਂ, ਦੱਸ ਕੀ ਗੱਲ ਕਰਨੀ?
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਸਲਾਹ ਲੱਗੀ ਹਾਂ ਕਰਨ ਤੁਹਾਡੇ ਨਾਲ। ਨਿੱਕਾ ਆਂਦਾ ਵਾ ਮੈਨੂੰ ਬਾਹਰ ਭੇਜ ਦਿਓ। ਕਿੱਦਾਂ ਕਰੀਏ?
ਬਾਹਰ ਭੇਜ ਦਾਂ, ਬਾਹਰ ਜਾਣਾ?
ਆਹੋ, ਤੇ ਕਰੀਏ ਕੋਈ ਨਾ ਕੁਛ, ਕਦੋਂ ਦਾ ਵਿਹਲਾ ਤੁਰਿਆ ਫਿਰਨ ਡਿਆ ਵਾ।
ਆਹੋ, ਉਹ ਤੇ ਪੜ੍ਹਾਈ ਪੂਰੀ ਕਰ ਲਈ ਉਹਨੇ।
ਆਹੋ, ਤੇ ਨਾ ਕੋਈ ਘਰੇ ਕੰਮ, ਉਹ ਕਦੀ ਵੇਖਿਆ ਉਹਨੂੰ ਕਦੇ ਕੰਮ ਨੂੰ ਹੱਥ ਲਾਉਂਦਾ? ਤੇ ਹੁਣ ਤੇ ਆਪਣੇ ਮੂੰਹੋਂ ਕਹਿਣ ਡਿਆ ਮੈਨੂੰ ਬਾਹਰ ਭੇਜੋ, ਮੈਨੂੰ ਬਾਹਰ ਭੇਜੋ।
ਜਿਹਨੇ ਇੱਥੇ ਕੰਮ ਨਹੀਂ ਕੀਤਾ, ਉਹ ਬਾਹਰ ਕੀ ਕਰੂਗਾ?
ਜਦੋਂ ਸਿਰ ਪੈ ਜੇ ਆ, ਸਾਰਾ ਕੁਝ ਕਰ ਲੈਂਦੇ ਹੁੰਦੇ ਆ। ਗੱਲ ਤੇ ਸਿਰ ਪੈਣ ਦੀ, ਇੱਥੇ ਉਹਨੂੰ ਕਹਿੰਦਾ ਕੌਣ ਆ ਕੰਮ ਕਰਨ ਲਈ? ਕਦੀ ਕਿਹਾ ਤੁਸੀਂ?
ਤੇ ਬਾਹਰ ਜਾ ਕੇ ਫਿਰ ਇਹਨੇ ਰੋਣਾ, ਮੈਨੂੰ ਸੱਦ ਲੋ, ਮੇਰੇ ਕੋਲ ਕੰਮ ਨਹੀਂ ਹੁੰਦਾ।
ਨਹੀਂ, ਪਹਿਲਾਂ ਗੱਲ ਕਰਕੇ ਘੱਲਾਂਗੇ ਕਿ ਆਪਾਂ ਤੇਰੇ ਤੇ ਖਰਚਾ ਲਾਉਣ ਲੱਗੇ ਸੀ, ਆਪਾਂ ਘੱਲ ਦੇਣਾ ਸੀ, ਉੱਥੇ ਜਾ ਕੇ ਤੂੰ ਕਰ ਨਾ ਕਰ, ਸਾਡੇ ਨਾਲ ਨਹੀਂ, ਉਹਦੇ ਨਾਲ ਕੋਈ ਸਾਡਾ ਨਹੀਂ।
ਖਰਚਾ ਹੀ ਲਾਉਣਾ, ਖਰਚਾ ਤੇ ਮੰਮੀ ਨੇ ਲਾਉਣਾ, ਤੇ ਮੰਮੀ ਨਾਲ ਕਰੀਏ ਗੱਲ ਕਿ ਮੰਮੀ ਨੇ ਜਿਹਨੇ ਪੈਸੇ ਜਿਹਦੇ ਘਰ ਦੇ ਵਿੱਚ ਸਾਰਾ ਜ਼ਿੰਮੇਵਾਰੀ ਹੈ।
ਮੰਮੀ ਨਾਲ ਗੱਲ ਕਿਹਨੇ ਕਰਨੀ? ਤੇ ਮੰਮੀ ਨਾਲ ਗੱਲ ਤੁਸੀਂ ਕਰਨੀ ਆ, ਤਾਂ ਹੀ ਤੇ ਤੁਹਾਡੇ ਨਾਲ ਗੱਲ ਕੀਤੀ ਆ ਵੀ ਤੁਸੀਂ ਮੰਮੀ ਨਾਲ ਗੱਲ ਕਰੋਗੇ।
ਮੰਮੀ ਮੰਨ ਜੂਗੀ ਯਾਰ?
ਤੁਸੀਂ ਕਰੋਗੇ ਗੱਲ ਤੇ ਆਪੇ ਕੁਛ ਨਾ ਕੁਛ ਦੱਸਣਗੇ ਹੀ। ਪੁੱਛ ਕੇ ਤੇ ਵੇਖੋ।
ਕਿਤੇ ਨਾ ਹੋਵੇ ਆਖੇ ਨਾ ਲੱਗੇ ਮਾਤਾ।
ਪੁੱਛ ਕੇ ਤੇ ਵੇਖੋ, ਵੇਹਨੇ ਆ ਇੱਕ ਵਾਰੀ ਕੀ ਬੋਲਦੇ ਆ। ਜੇ ਮੰਨ ਲਓ ਉਹਨੇ ਘਰੇ ਇੱਥੇ ਕੱਖ ਨਹੀਂ ਕਰਨਾ ਤੇ ਬਾਹਰ ਨਹੀਂ ਘੱਲਣਾ ਤੇ ਕਰਵਾਉਣਾ ਕੀ ਜੇ ਉਹਦੇ ਕੋਲ? ਭਲਕੇ ਉਹਨੂੰ ਵਿਆਹੁਣਾ ਨਹੀਂ ਜੇ, ਏਦਾਂ ਇਹਨੂੰ ਕੁੜੀ ਕੌਣ ਦੇ ਦੂਗਾ?
ਮੈਂ ਆਹੋ, ਇਹ ਤਾਂ ਗੱਲ ਸਹੀ। ਕਰਦੇ ਫਿਰ ਮਾਤਾ ਨਾਲ ਗੱਲ, ਕੀ ਆਂਦੀ ਆ।
ਹਾਂ।
ਹੈਂ?
ਕਰਿਓ ਗੱਲ।
ਕਰਕੇ ਗੱਲ ਮਾਤਾ ਨਾਲ।
ਸਵੇਰੇ ਕਰਿਓ ਗੱਲ ਕਿ ਹੁਣ ਤੇ ਨਹੀਂ, ਹੁਣ ਤੇ ਸੌਂ ਗਏ ਹੋਣੇ।
ਆਹੋ, ਰਾਤ ਦੀ ਸਲਾਹ ਚੰਗੀ ਨਹੀਂ ਹੁੰਦੀ ਦਿਨੇ।
ਨਾਲੇ ਸੌਂ ਗਏ ਹੋਣੇ ਆ ਉਹ, ਟਾਈਮ ਨਾਲ ਲੰਮੇ ਪੈ ਕੇ ਹੀ ਸੌਂ ਗਏ ਹੋਣੇ ਆ, ਹੁਣ ਨਹੀਂ ਫਾਇਦਾ, ਸਵੇਰੇ ਗੱਲ ਕਰਨ ਦਾ ਫਾਇਦਾ।
ਸੌਂ ਵੀ ਗਈ ਮਾਤਾ?
ਆਹੋ, ਟਾਈਮ ਨਾਲ ਤੇ ਰੋਟੀ ਖਾ ਲਈ ਉਹਨਾਂ ਦੇ, ਹੁਣ ਟਾਈਮ ਵੀ ਕਿੰਨਾ ਹੋਇਆ, ਸੌਂ ਗਏ ਹੋਣੇ।
ਤੇ ਦੁੱਧ ਦੱਧ ਦਿੱਤਾ ਮਾਤਾ ਨੂੰ?
ਹਾਂ।
ਮੈਂ ਫੇਰ ਨਾ ਰੌਲਾ ਪਾ, ਮੈਨੂੰ ਦੁੱਧ ਨਹੀਂ ਦਿੱਤਾ ਇਹਨਾਂ ਨੇ, ਫਲਾਨਾ ਤੇ ਢਿਮਕਾ, ਤੈਨੂੰ ਪਤਾ ਤਾਂ ਹੈਗਾ ਮਾਤਾ ਦਾ।
ਉਹ ਤੁਹਾਨੂੰ ਪਤਾ ਦੀਦੀ ਆਪੇ, ਉਹਨਾਂ ਨੂੰ ਪਤਾ ਹੁੰਦਾ ਵਾ, ਉਹ ਟਾਈਮ ਨਾਲ ਫੜਾ ਦਿੰਦੇ।
ਆ ਚੱਲ ਵੇਖ ਲਾ ਤੇ ਚਲੋ ਕੋਈ ਨੀ, ਸਵੇਰੇ ਕਰਦੇ ਆ ਗੱਲ ਫਿਰ, ਹਨਾ? ਹਾਂ।
ਆਹੋ, ਫਿਰ ਉਹ ਕਹਿਣ ਡਿਆ ਵਾ ਤੇ ਪੁੱਛ ਕੇ ਤੇ ਫਿਰ ਉਹਨੂੰ ਕਹੀਏ, ਹਾਂ ਨਾ ਦਾ ਜਵਾਬ ਦਈਏ।
ਓਏ ਆਹੋ ਚੱਲ, ਜੇ ਇੱਥੇ ਨਹੀਂ ਫਿਰ ਉਹਦਾ ਇੱਥੇ ਨਾਲ ਕੰਮ ਹੈ ਨਹੀਂ, ਬਾਹਰ ਜਾ ਕੇ ਚੱਲ ਜੇ ਚੰਗੇ ਦੇਸ਼ ਚੱਲ ਜੂਗਾ ਤੇ ਚਾਰ ਪੈਸੇ ਆਉਣਗੇ, ਨਾਲੇ ਘੱਲੂਗਾ, ਨਾਲੇ ਪਤਾ ਲੱਗੂਗਾ ਜ਼ਿੰਮੇਵਾਰੀ ਕੀ ਹੁੰਦੀ ਆ। ਇੱਥੇ ਤੇ ਕਦੇ ਕਿਸੇ ਨਾਲ ਬਹਿ ਕੇ ਚੱਲ ਗਿਆ, ਕਦੇ ਕਿਸੇ ਨਾਲ ਚੱਲ ਗਿਆ।
ਹਾਂ, ਚਲੋ ਠੀਕ ਹੈ ਫਿਰ, ਚਲੋ ਪੈ ਜਾਓ ਲੰਮੇ ਤੇ ਫੋਨ ਛੱਡ ਦੋ ਹੁਣ। ਪੈ ਜਾਓ ਲੰਮੇ।
ਫੋਨ। ਆਹੋ। ਮੈਨੂੰ ਤੇ ਦੁੱਧ ਲਿਆ ਦੇ।
ਮੈਂ ਲੈ ਕੇ ਆਈ, ਬਸ ਤੁਸੀਂ ਪਾਓ ਲੰਮੇ, ਮੈਂ ਆ ਗਈ।
ਮੈਨੂੰ ਦੁੱਧ ਲਿਆ ਦੇ।
ਠੀਕ ਹੈ।
ਇਹ ਗੰਢੇ ਹੁਣ ਆਖਰੇ ਕੀ ਕਰਨੇ ਆ?
ਕੁਛ ਨਹੀਂ, ਮੈਂ ਮੰਮੀ ਚੌਲ ਬਣਾਉਣੇ ਲੂਣ ਵਾਲੇ।
ਤੇ ਕਵਲ ਕਿੱਥੇ ਆ?
ਰਸੋਈ ਚ ਡਏ ਹੋਣੇ, ਚਾਹ ਬਣਾਉਣ ਡਏ ਸੀ।
ਅੱਛਾ, ਚਾਹ ਬਣਾਉਣ ਡਈ ਆ।
ਨਹੀਂ।
ਹਾਂਜੀ।
ਮੈਂ ਕਰਨੀ ਗੱਲ ਤੁਹਾਡੇ ਨਾਲ ਇੱਕ।
ਕਿਹੜੀ ਗੱਲ ਕਰਨੀ ਮੇਰੇ ਨਾਲ?
ਨਿੱਕੇ ਕਰਕੇ ਹੀ ਇਹ।
ਕੀ ਆਂਦਾ ਨਿੱਕਾ?
ਇਹਦੇ ਨਾਲ ਉਹਨੇ ਕਿਤੇ ਗੱਲ ਕੀਤੀ ਆ ਵੀ ਮੈਂ ਜਾਣਾ ਬਾਹਰ। ਪੀਟੀ ਕਰਕੇ, ਪੜ੍ਹਾਈ ਕਰਕੇ ਮੈਂ ਬਾਹਰ ਜਾਣਾ ਵਾ ਤੇ ਉਹਨੂੰ ਬਾਹਰ ਘੱਲ ਦਈਏ। ਆਹ, ਇੱਥੇ ਐਵੇਂ ਤੁਰਿਆ ਫਿਰਦਾ ਵਾ, ਕਿਤੇ ਕਿਸੇ ਨਾਲ ਬਹਿ ਕੇ ਚੱਲ ਜਾਂਦਾ, ਕਿਤੇ ਕਿਸੇ ਨਾਲ ਬਹਿ ਕੇ ਚੱਲ ਜਾਂਦਾ, ਨਾ ਪੁੱਛਦਾ ਨਾ ਗਿੱਛਦਾ।
ਮੈਂ ਨਹੀਂ ਘੱਲਣਾ ਬਾਹਰ।
ਅੱਜ ਜ਼ਮਾਨਾ ਕੋਈ ਹੈਗਾ ਵਾ? ਤੜਕੇ ਜਾਂਦਾ, ਰਾਤ ਨੂੰ 12-1 ਵਜੇ ਆਉਂਦਾ, ਕੋਈ ਟਾਈਮ ਹੈਗਾ ਇਹਦਾ?
ਉਹਨੂੰ ਇੱਥੇ ਕੰਮ ਸਿਖਾ ਲੈਣਾ, ਮੈਂ ਨਹੀਂ ਘੱਲਣਾ ਬਾਹਰ।
ਘੱਲਣਾ ਕਿਉਂ ਨਹੀਂ ਬਾਹਰ?
ਬਿਲਕੁਲ ਨਹੀਂ ਘੱਲਣਾ।
ਲੈ।
ਨਾ।
ਉਹ ਮਾਤਾ, ਮੇਰੀ ਗੱਲ ਸੁਣ, ਉਹਨੂੰ ਬਾਹਰ ਘੱਲ ਦਈਏ।
ਸੁਣੀਆਂ ਮੈਂ ਤੁਹਾਡੀਆਂ ਬੜੀਆਂ।
ਕਿਸੇ ਤਰ੍ਹਾਂ ਵੀ ਘੱਲ ਦਈਏ ਬਾਹਰ।
ਮੈਂ ਨਹੀਂ ਘੱਲਣਾ।
ਡੈਡੀ, ਤੁਸੀਂ ਮੰਮੀ ਨੂੰ ਸਮਝਾਓ।
ਮੈਂ ਨਹੀਂ ਘੱਲਣਾ ਬਾਹਰ।
ਮੇਰੀ ਗੱਲ ਸੁਣ, ਇਹਨਾਂ ਦੋ ਜਾਣੇ ਆ ਤੇ ਕਰੀ ਜਾਂਦੇ, ਉਹ ਕੀ ਕਰਦਾ, ਭੇਜ ਦੇ ਉਹਨੂੰ।
ਨਹੀਂ, ਮੈਂ ਨਹੀਂ ਘੱਲਣਾ। ਜਦੋਂ ਮੈਂ ਕਹਿ ਤਾ ਨਾ ਨਹੀਂ ਘੱਲਣਾ ਤੇ ਨਹੀਂ ਘੱਲਣਾ, ਇੱਥੇ ਕੰਮ ਕਰਿਓ।
ਸਾਰਿਆਂ ਨੇ ਇੱਥੇ ਕਿਹੜਾ ਕੰਮ ਆ ਮੰਮੀ, ਜਿਹੜਾ ਸਾਰਿਆਂ ਨੇ ਇੱਥੇ ਹੀ ਕਰੀ ਜਾਣਾ?
ਧੋਖੇ ਪਤਾ ਕਿੰਨੇ ਅੱਜ ਕੱਲ, ਪਤਾ? ਇਧਰੋਂ ਪੈਸੇ ਲੈ ਕੇ ਉਧਰੋਂ ਏਜੰਟ ਮੁੱਕਰ ਜਾਂਦੇ। ਨਹੀਂ ਘੱਲਣਾ।
ਚੱਜ ਦੇ ਕਿਸੇ ਨਾਲ ਗੱਲ ਕੀਤੀ।
ਨਹੀਂ ਘੱਲਣਾ, ਜਦੋਂ ਮੈਂ ਕਹਿ ਤਾ।
ਜਿਹੜੇ ਜਿੱਥੇ ਉਹਨੇ ਪੜ੍ਹਨਾ ਨਾ, ਪੀਟੀ ਕਰਨੀ ਹੈ, ਉਹਨਾਂ ਨੇ ਆਪੇ ਘੱਲਣਾ ਹੁੰਦਾ ਬੰਦਾ। ਏਦਾਂ ਨਹੀਂ ਕਰਦੇ ਉਹ।
ਇੱਥੇ ਕੰਮ ਕਰਾਉਣਾ ਇਹਦੇ ਕੋਲੋਂ।
ਮਾਤਾ, ਦੋ ਜਣੇ ਤੇ ਹੈਗੇ ਆ ਇੱਥੇ ਕੰਮ ਕਰਨ।
ਦੋ ਜਣੇ ਹੈਗੇ ਆ ਤੇ ਤੀਜੇ ਦੇ ਨਾਲ ਕੰਮ ਹੈ ਨਹੀਂ? ਕਰਾਵੇ ਤੁਹਾਡੇ ਨਾਲ ਤੇ ਕੰਮ ਸਿੱਖੇ ਕੋਈ ਇੱਥੇ ਕਰੇ।
ਬਾਹਰ ਹੀ ਕੱਢਣਾ ਇਹਨੂੰ।
ਨਹੀਂ, ਮੈਂ ਨਹੀਂ ਘੱਲਣਾ ਬਾਹਰ।
ਇੱਥੇ ਇੰਨਾ ਨਸ਼ਾ ਪੱਤਾ ਤੁਰ ਪਿਆ ਵਾ ਤੇ ਜੇ ਕੋਈ ਉੱਥੇ ਖਾਣ ਪੀਣ ਲੱਗ ਪਿਆ ਤੇ ਫਿਰ ਮੁੜ ਕੇ ਕੱਲ ਨੂੰ ਕਿਸੇ ਨੇ ਧੀ ਵੀ ਨਹੀਂ ਦੇਣੀ।
ਨਹੀਂ ਨਸ਼ਾ ਪੱਤਾ ਕਰਦਾ, ਜਦੋਂ ਇਹਨਾਂ ਨਾਲ ਸਾਵਾਂ ਕੰਮ ਤੇ ਲਾਉਣ ਉਹਨੂੰ।
ਕਿੰਨਾ ਕੁ ਕੰਮ ਕਰਨ ਡਿਆ, ਵੇਖਿਓ ਭਲਾ, 10 ਵੱਜ ਚੱਲੇ ਆ, ਸੁੱਤਾ ਨਹੀਂ ਉੱਠਿਆ, ਕਿੰਨਾ ਕੰਮ।
ਅਜੇ ਉੱਠਿਆ ਹੀ ਨਹੀਂਗਾ।
ਆਪਣੇ ਬੜੇ ਕਿਤੇ ਮਾਂ ਇਹ ਮਰੱਬੇ ਨੇ ਜਿਹੜੇ।
ਨਹੀਂ ਤੇ ਤੁਸੀਂ ਉਹਨੂੰ ਅੰਦਰ ਆਵਾਜ਼ ਮਾਰ ਕੇ ਚਾਹ ਫੜਾਇਆ ਕਰੋ ਵੀ ਉੱਠ ਤਾਂ ਚਾਹ ਪੀ ਲਾ।
ਚਾਹ ਲਾਗੇ ਪਈ, ਠੰਡੀ ਹੋ ਜਾਂਦੀ ਆ, ਫੜਾ ਫੜਾ ਵੇਖ ਲਈ ਆ ਅਸੀਂ।
ਉੱਠਿਆ ਨਹੀਂ?
ਨਹੀਂ, ਉਹਨੇ ਨੀ ਇੱਥੇ ਕਰਨਾ ਮੰਮੀ, ਤੁਹਾਨੂੰ ਕਹਿ ਤਾ। ਡੈਡੀ, ਤੁਸੀਂ ਸਮਝਾਓ।
ਮੈਂ ਬਾਹਰ ਨਹੀਂ ਘੱਲਣਾ ਫਿਰ ਇਹਨੂੰ। ਨਾ, ਨਾ, ਉਹ ਬਾਹਰ ਦਾ ਤੇ ਮੇਰੇ ਲਾਗੇ ਨਾ ਹੀ ਨਾ ਲਿਆ ਕਰੋ। ਇਹ ਵੀ ਇੱਥੇ ਮੇਰੀ ਅੱਖਾਂ ਦੇ ਸਾਹਮਣੇ, ਉਹ ਵੀ ਇੱਥੇ ਰਹੂਗਾ।
ਮਾਤਾ ਬਾਹਰ ਚੱਲ ਜੂਗਾ, ਜ਼ਿੰਮੇਵਾਰੀ ਸਮਝੂਗਾ, ਆਪੇ ਕੰਮ ਕਰਨ ਡਿਆ ਪੈਣਾ ਉਹਨੇ, ਜਦੋਂ ਉਹਨੂੰ ਪਤਾ ਲੱਗ ਗਿਆ।
ਉਹ ਭੇਜ ਦੇ, ਇੱਕ ਨਾ ਬਾਹਰ ਠੀਕ ਵਾ।
ਹਾਂ।
ਨਾਲੇ ਘਰ ਦਾ ਖਰਚਾ ਉਧਰੋਂ ਇੱਥੇ ਤੋਂ, ਉੱਥੋਂ ਕਮਾਈ ਤੋਂ ਇੱਥੇ ਲਾ ਜਾਂਦੇ ਉਦਾਂ ਹੀ।
ਉਦਾਂ ਲੱਗ ਜਾਂਦੇ ਪਰ ਨਹੀਂ।
ਛੱਡੋ, ਇਹਨੂੰ ਬਾਹਰ।
ਨਾ। ਫਿਰ ਜਿਹੜੀ ਹੈਗੀ, ਮੇਰੀ ਗੱਲ ਸੁਣੋ, ਵੇਚ ਕੇ ਤੇ ਬਾਹਰ ਘਲਾ ਦੇ ਇਹਨੂੰ।
ਕਦੇ ਨੀ ਕੋਹ ਚੱਲਿਆ, ਅੱਗੇ ਬੜੇ ਮੈਂ ਕਮਾਈ ਹੋਣ ਡਈ ਉਤੋਂ। ਕੀ ਹੋਣ ਡਿਆ, ਕੋਈ ਬਣਿਆ ਸਾਡਾ? ਜੋ ਆਹ ਕਮਰੇ ਪਾਏ ਆ ਤੇ ਮੈਂ ਕਿਤੇ ਪਲਸਤਰ ਨਹੀਂ ਹੋਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਆਈ ਕਮਾਈ ਉਤੋਂ?
ਨਹੀਂ, ਇਹਨੂੰ ਤੇ ਆਪਾਂ ਬਾਹਰ ਘੱਲ ਤੇ ਇਹਨੇ ਉੱਥੇ ਜਾ ਕੇ ਕੰਮ ਨਾ ਕੀਤਾ ਤੇ ਫਿਰ ਕੀ ਕਰਾਂਗੇ ਅਸੀਂ?
ਆਪੇ ਕਰੂ ਇਹ, ਜ਼ਿੰਮੇਵਾਰੀ ਪੈ ਗਈ।
ਨਹੀਂ, ਇਹਨੇ ਨੀ ਜ਼ਿੰਮੇਵਾਰੀ ਸਮਝਣੀ, ਜਿਹੜਾ ਇੱਥੇ ਨੀ ਸਮਝਣ ਡਿਆ, ਉੱਥੇ ਕਿੱਥੇ ਸਮਝੂ ਜਾ ਕੇ?
ਉਹ ਕਰ ਲੂ ਆਪੇ, ਭੇਜ ਦੇ।
ਹਾਂ, ਇਹ ਆ ਗਿਆ ਹੁਣ।
ਆਵੇ ਆ ਗਿਆ ਤੇਰਾ ਲਾਡਲਾ।
ਦਿਨ ਉੱਠ ਕੇ।
ਆ ਗਏ, ਰਾਤ ਨੂੰ 12 ਵਜੇ ਸੌਂ ਜਾਂਦਾ।
ਵਿਆਹ ਕਿਹੜਾ ਵੇਲਾ ਤੇਰਾ ਉੱਠਣ ਦਾ?
ਬਸ ਮਾਤਾ, ਵੇਲੇ ਉੱਠਦਾ ਮੈਂ ਤੇ ਅੱਗੇ ਵੀ।
ਤੇ ਓਦਾਂ ਤੂੰ ਆਂਹਦਾ ਮੈਨੂੰ ਬਾਹਰ ਭੇਜ ਦੋ, ਬਾਹਰ ਜਾ ਕੇ ਤੂੰ ਕੀ ਕਰਨਾ?
ਕੰਮ ਹੀ ਕਰਨਾ ਬਾਹਰ ਜਾ ਕੇ ਮੈਂ।
ਨਹੀਂ, ਮੈਂ ਨਹੀਂ ਘੱਲਣਾ ਬਾਹਰ।
ਚੰਗਾ।
ਬਿਲਕੁਲ ਨਹੀਂ ਘੱਲਣਾ, ਇੱਥੇ ਕੰਮ ਕਰ।
ਨਹੀਂ, ਇੱਥੇ ਨਹੀਂ ਹੁੰਦਾ।
ਮੈਂ ਨਹੀਂ ਘੱਲਣਾ ਫਿਰ।
ਮਾਤਾ, ਬਾਹਰ ਜਾਣਾ।
ਨਾ, ਮੈਂ ਬਿਲਕੁਲ ਨਹੀਂ ਘੱਲਣਾ।
ਸਾਲ ਹੋ ਗਏ ਆ।
ਹੋਈ ਹੈ ਤੇ ਪਲੱਸ 2, ਕੰਮ ਕਰਾ ਉਹਨਾਂ ਨਾਲ।
ਮੇਰੇ ਨਾਲ ਦੇ ਉੱਥੇ ਜਾ ਕੇ ਕੰਮੀ ਧੰਮੀ ਲੱਗੇ ਆ।
ਕੋਈ ਨਹੀਂ ਲੱਗੇ ਤੇ ਇਹਨਾਂ ਨਾਲ ਕੰਮ ਕਰਾ ਲਾ ਹਾਂ।
ਨਹੀਂ ਮਾਤਾ, ਇੱਥੇ ਨਹੀਂ ਮੇਰੇ ਕੋਲ ਹੁੰਦਾ, ਮੈਂ ਬਾਹਰ ਹੀ ਜਾਣਾ ਵਾ।
ਤੇ ਫਿਰ ਜਿਹੜੀ ਤੇਰੇ ਹਿੱਸੇ ਦੀ ਉਹ ਫਿਰ ਦੇ ਦੇਣੀ ਮੈਂ।
ਦੇ ਦਿਓ, ਮੈਨੂੰ ਨਹੀਂ, ਬਸ ਮੈਂ ਬਾਹਰ ਜਾਣਾ ਵਾ, ਮੈਨੂੰ ਬਾਹਰ ਘਲਾਓ ਤੇ ਮੈਂ ਆਪਣਾ ਕੰਮੀ ਧੰਮੀ ਲੱਭ ਕੇ ਆਪਣਾ ਕੰਮ ਕਰਾਂ।
ਇੱਥੇ ਤੂੰ 12 ਵਜੇ ਸੁੱਤਾ ਉੱਠਣਾ ਨਾ, ਤੇ ਫਿਰ ਤੂੰ ਉੱਠ ਕੇ ਤੇ ਚਾਹ ਪਾਣੀ ਪੀ ਕੇ ਤੇ ਨਾਲ ਹੀ ਤੂੰ ਪਰਨਾ ਬੰਨ੍ਹ ਕੇ ਬਾਹਰ ਆ ਗਿਆ ਵੀ ਮੈਂ ਦਵਾ ਦਵ ਫਿਰਨ ਤੁਰਨ ਨਿਕਲ ਜਾਂ। ਇਹ ਗੱਲਾਂ ਬਾਹਰ ਨਹੀਂ ਨਾ ਬਣਨੀਆਂ ਤੇਰੀਆਂ।
ਮਾਤਾ, ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਰ, ਮੈਨੂੰ ਬਾਹਰ ਭੇਜੋ ਬਸ।
ਉਹ ਜੇ ਆਂਦਾ ਨਿੱਕਾ ਤੇ ਘੱਲ ਦੇ।
ਘੱਲ ਦੇ ਮਾਤਾ ਉਹਨੂੰ, ਕਿੱਡੀ ਆਖਰ ਆਉਣ ਡਈ ਇਹਦੇ।
ਘੱਲਣਾ।
ਉਹ ਜਾ ਗਾ ਪਰੇ, ਆਪਣਾ ਵੇਖੋ ਤੁਸੀਂ ਕਰਨਾ।
ਤਾਂ ਹੀ ਤੇ ਮੈਂ ਇੱਥੇ ਕਰੇ ਕੰਮ ਇਹ, ਇੱਥੇ ਬੜੇ ਕੰਮ ਆ।
ਤੁਸੀਂ ਕਿਹੜਾ ਕਿਸੇ ਦੇ ਆਖੇ ਲੱਗਣਾ ਹੁੰਦਾ।
ਵੇਖ ਲਓ ਫਿਰ, ਕੰਮ ਕਰਨਾ ਪੈਣਾ ਈ ਬਾਹਰ ਜਾ ਕੇ। ਇੱਥੇ ਵਾਂਗੂ ਨਹੀਂ ਵੀ 10 ਵਜੇ ਉੱਠ ਕੇ ਤੇ ਤੁਰ ਪਿਆ ਬਾਹਰ ਨੂੰ।
ਕੋਈ ਨਾ, ਮੈਂ ਕਰ ਦੂੰਗਾ, ਮੈਨੂੰ ਬਾਹਰ ਘੱਲੋ, ਇਹਨਾਂ ਨੂੰ ਕਹੋ।
ਮੈਂ ਨਹੀਂ ਘੱਲਣਾ, ਨਹੀਂ ਘੱਲਣਾ, ਜਦੋਂ ਮੈਂ ਕਹਿ ਤਾ ਨਹੀਂ ਘੱਲਣਾ ਤੇ।
ਕੋਈ ਨਾ ਮਾਤਾ, ਮੈਂ ਜਾਣਾ, ਮੈਨੂੰ ਨਹੀਂ ਪਤਾ, ਤੁਸੀਂ ਬਾਹਰ ਘੱਲੋ, ਮੈਂ ਤੁਹਾਨੂੰ ਦੱਸਤਾ ਆ। ਮੇਰੇ ਨਾਲ ਦੇ ਅੱਜ ਦੇ ਗਏ ਆ, ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਬਾਹਰ ਗਏ ਨੂੰ, ਮੈਂ ਅਜੇ ਇੱਥੇ ਤੁਰਿਆ ਫਿਰਦਾ, ਨਾ ਕੋਈ ਕੰਮ ਨਾ ਲੈਣ ਨਾ ਦੇਣ।
ਤੇ ਉਹਨਾਂ ਕੰਮ ਸਿੱਖੇ, ਹੱਥ ਸਿੱਧੇ ਕੀਤੇ ਆ।
ਕੋਈ ਨਾ, ਮੈਂ ਵੀ ਜਾਊਂਗਾ ਤੇ ਮੈਂ ਵੀ ਕਰੂੰਗਾ ਹੀ।
ਤੂੰ ਕੀ ਕਰਨਾ?
ਕਰੋ ਆਪਣੀ, ਜੋ ਕਰਨਾ ਕਰੋ ਤੁਸੀਂ।
ਮਰਜ਼ੀ ਕਰੋ ਆਪਣੀ, ਉਹ ਵੀ ਮੇਰੇ ਦੁਆਲੇ ਹੋ ਜਾਂਦਾ। ਜਦੋਂ ਮੈਂ ਕਹਿ ਤਾ ਨਹੀਂ ਘੱਲਣਾ, ਨਹੀਂ ਘੱਲਣਾ।
ਮੈਨੂੰ ਨਹੀਂ ਪਤਾ, ਮੈਂ ਜਾਣਾ ਮਾਤਾ, ਮੇਰੇ ਵੱਲੋਂ ਜੋ ਮਰਜ਼ੀ ਕਰ, ਮੇਰੇ ਵੱਲੋਂ ਜਿੱਥੋਂ ਮਰਜ਼ੀ ਪੈਸੇ ਲਿਆ, ਜੋ ਮਰਜ਼ੀ ਕਰ, ਮੇਰੇ ਵੱਲੋਂ ਪੈਲੀ ਵੇਚ, ਮੈਨੂੰ ਨਹੀਂ ਪਤਾ, ਮੈਂ ਕੰਮ ਕਰਨਾ ਵਾ।
ਜਾ ਦਫਾ ਹੋ।
ਤੇ ਮੈਂ ਬਾਹਰ ਜਾਣਾ।
ਦਫਾ ਹੋ, ਮੈਂ ਨਹੀਂ ਘੱਲਣਾ।
ਚੰਗਾ।
ਦਫਾ ਜਾ।
ਜੋ ਮਰਜ਼ੀ ਕਰ, ਮੈਨੂੰ ਸ਼ਾਮਾਂ ਤੱਕ ਦੱਸ।
ਦੱਸਦੀ ਤੈਨੂੰ ਸ਼ਾਮਾਂ ਤੱਕ। ਕਿੱਡਾ ਇਹਨਾਂ ਨੇ ਸਤਾ ਦਿੱਤਾ, ਕਿੱਡੇ ਸਲਾਹ ਕਰਦੇ ਆਣ ਕੇ ਵੀ ਇਹਨੂੰ ਬਾਹਰ ਘੱਲ ਦੇ। ਜ਼ਬਾਨ ਕਿੱਦਾਂ ਲੜਾਉਂਦਾ ਆਣ ਕੇ ਮੇਰੇ ਨਾਲ ਹੀ। ਕਿੱਡੀਆਂ ਸਪੋਰਟਾਂ ਦਿੰਦਾ ਭਰਜਾਈਆਂ ਨੂੰ ਵੀ ਮੈਨੂੰ ਬਾਹਰ ਮੰਮੀ ਨੂੰ ਆਖ ਕੇ ਘੱਲੇ।
ਮੈਂ ਕਿਹਾ ਜਾ ਕੇ ਵੇਖਾਂ ਇਹਨਾਂ ਦੇ ਘਰ, ਬੜਾ ਰੌਲਾ ਪੈਣ ਡਿਆ ਵਾ। ਇੱਕ ਤੇ ਇਹਨਾਂ ਦੀ ਮਾਤਾ ਜਿਹੜੀ ਆ ਨਾ, ਉਹ ਵੀ ਕਦੀ ਨਹੁੰਆਂ ਦੇ ਦੁਆਲੇ ਹੋਈ ਰਹਿੰਦੀ, ਕਦੀ ਮੁੰਡਿਆਂ ਦੇ, ਨਿੱਕੇ ਦੇ ਦੁਆਲੇ ਹੋਈ ਰਹਿੰਦੀ ਆ। ਇਹਨਾਂ ਦਾ ਤੇ ਸਿਆਪਾ ਹੀ ਇਹੋ ਰਹਿੰਦਾ ਵਾ। ਚੱਲ ਵੇਹਨੀ ਆ ਜਾ ਕੇ। ਇੱਕ ਤੇ ਮੀਂਹ ਪੈ ਜਾਂਦਾ ਰੋਜ਼, ਚਿੱਕੜ ਹੀ ਬੜਾ ਹੋ ਜਾਂਦਾ ਵਾ ਤੇ ਜਾਣਾ ਵੀ ਕੀ ਆ ਕਿਸੇ ਦੇ ਘਰ। ਉਹ ਬੈਠੀ ਆ ਸਾਹਮਣੇ, ਪੁੱਛਦੀ ਆ ਭਲਾ ਕੀ ਗੱਲ ਹੋਈ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਬੈਠੇ ਜੇ?
ਬਹਿ ਜਾਓ, ਆ ਜਾਓ, ਇੱਧਰ ਹੋ ਜਾਓ ਸਿਰਹਾਣੇ। ਹਾਂਜੀ, ਬੈਠੇ ਆ। ਹੋਰ ਕੀ ਕਰਨਾ?
ਕੀ ਹਾਲ ਚਾਲ ਅੱਛਾ, ਮੇਰੇ ਬੜਾ ਰੌਲਾ ਤੁਹਾਡੇ ਪੈਣ ਡਿਆ ਸੀ, ਕੀ ਗੱਲ ਹੋ ਗਈ?
ਠੀਕ ਠਾਕ, ਵਧੀਆ।
ਮੈਂ ਤੇ ਆਖਣ ਡਈ ਆ ਵੀ ਪਤਾ ਨੀ ਕੀ ਗੱਲ ਹੋਈ ਆ।
ਨਹੀਂ, ਰੌਲਾ ਤੇ ਕੋਈ ਨਹੀਂ, ਤੇ ਚਾਹ ਇੱਥੇ ਪੀਣ ਡਏ ਆ, ਸਾਰੇ ਬੈਠੇ, ਸਾਰੇ ਭੈਣ।
ਨਹੀਂ, ਨਿੱਕਾ ਡਿਆ ਸੀ ਜ਼ਿਆਦਾ ਪਾਉਣ ਰੌਲਾ, ਬਾਹਰ ਬੂਰ ਦਾ ਕੁਛ ਕਹਿਣ ਡਿਆ ਸੀ, ਮੈਨੂੰ ਤੇ ਏਦਾਂ ਲੱਗਾ ਸੀ।
ਨਿੱਕਾ ਆਂਦਾ ਈ ਵੀ ਮੈਨੂੰ ਬਾਹਰ ਘੱਲੋ। ਹਾਂ ਈ ਓ। ਤੇ ਮੈਂ ਆਖਿਆ ਵੀ ਮੈਂ ਨਹੀਂ ਘੱਲਣਾ, ਐਸੇ ਗੱਲੋਂ ਡਈ ਇਹਨੂੰ ਤੜਫਣ ਲੱਗਣ ਵੀ ਮੈਨੂੰ ਘੱਲਦੇ ਨੀ ਬਾਹਰ। ਉਹ ਆਂਦੇ ਆ ਤੇ ਮੇਰਾ ਮਨ ਨੀ ਮੰਨਦਾ, ਮੈਂ ਕਿਹਾ ਨਹੀਂ ਘੱਲਣਾ।
ਨਹੀਂ ਚੱਲ ਭੈਣ ਜੀ, ਜੇ ਆਂਦਾ ਵਾ ਤੇ ਘਲਾ ਦੋ।
ਆਂਦਾ ਤਾਂ ਹੈਗਾ ਭੈਣ ਜੀ, ਠੱਗਬਾਜ਼ੀਆਂ ਬੜੀਆਂ ਵਾ। ਤੈਨੂੰ ਪਤਾ ਹੀ ਆ ਫਿਰ।
ਇਹ ਤੁਹਾਡੀ ਗੱਲ ਠੀਕ ਆ, ਠੱਗਬਾਜ਼ੀਆਂ ਤੇ ਹੈਗੀਆਂ, ਚਲੋ ਕੋਈ ਵਧੀਆ ਏਜੰਟ ਕਰਕੇ ਉਹਦੇ ਨਾਲ ਕੋਈ ਗੱਲਬਾਤ ਕਰਕੇ ਫਿਰ ਘਲਾ ਦੋ, ਨਹੀਂ ਨਿਆਣਾ ਮੰਨਦਾ ਤੇ।
ਆਹੋ। ਨਿਆਣਾ ਮੰਨਦਾ ਵਾ ਜੇ ਡਰ ਹੋਵੇ ਥੋੜਾ ਬਹੁਤਾ, ਹੁਣ ਫਿਰ ਮੈਂ ਇਹਨੂੰ ਪਾਊ ਨਾ, ਅੱਗੇ ਤਾਂ ਨਹੀਂ ਆਖੇ ਲੱਗਾ, ਹੁਣ ਇਹਨੂੰ ਫਿਰ ਮੈਂ।
ਹਾਂ ਚਲੋ ਰੋਜ਼ ਦੀ ਕਲਾ ਜਿਹੜੀ ਇਹ ਘਰ ਚੰਗੀ ਨਹੀਂ ਹੁੰਦੀ।
ਆਹੋ। ਤਾਂ ਹੀ ਤੇ ਇਹ ਕਿੱਡੀਆਂ ਸੁੰਦਕਾਂ ਰੱਖਦੀ, ਕਿੱਡੀ ਛੇਤੀ ਆਈ, ਮਾਸਾ ਕੁ ਤੇ ਰੌਲਾ ਪਿਆ ਸਾਡੇ ਘਰ ਤੇ। ਇਹਨਾਂ ਦੇ ਘਰ 24 ਘੰਟੇ ਹੀ ਪੈਂਦਾ ਤੇ ਸਾਡੇ ਅੱਜ ਪਿਆ ਤੇ ਕਿੱਡੀ ਛੇਤੀ ਆਈ ਥੱਲਿਓਂ ਦੀ ਬਾਸ਼ਨਾ ਲੈਣ। ਤੇ ਕਈਆਂ ਬੁੜੀਆਂ ਨੂੰ ਆਰ ਹੀ ਇਹ ਹੁੰਦਾ ਵੀ ਲਾਗੇ ਰੌਲਾ ਉੱਚੀ ਪੈਣ ਡਿਆ ਨਹੁੰਆਂ ਦਾ ਤੇ ਸੁਣ ਕੇ ਆਈਏ।
ਕਿੱਡੇ ਮਿੱਠੇ ਪੋਚੇ ਮਾਰਦੀ, ਜਿੱਦਾਂ ਕਿਤੇ ਕਿਸੇ ਗੱਲ ਦਾ ਇਹਨਾਂ ਨੂੰ ਹੁੰਦੀ ਵੀ ਲੋਕਾਂ ਨੂੰ ਪਤਾ ਹੀ ਨਹੀਂਗਾ, ਲੋਕਾਂ ਨੂੰ ਸਾਰਾ ਹੀ ਪਤਾ ਹੁੰਦਾ ਵਾ। ਬਹੁਤ ਚਲਾਕ ਬਣਦੀ ਆ ਆਪਣੇ ਆਪ 'ਚ, ਕਿਤੇ ਨਵਾਂ ਤੇ ਨਵਾਂ ਨੂੰ ਨੀ ਕਿਤੇ ਜੀਣ ਦਿੰਦੀ ਏ ਤੇ ਘਰ ਵਾਲੇ ਨੂੰ ਵੀ ਕਿਤੇ ਮਾਸਾ ਪੱਲੇ ਨੀ ਬੰਨ੍ਹਦੀ। ਆਪ ਹੀ ਕਹਿੰਦੀ ਨੇ ਮੈਂ ਚਤਰਾਣੀ ਬਣਾ ਜਿੰਨਾ ਮੇਥੋਂ ਬਣਿਆ ਜਾਂਦਾ ਵਾ।